ਅ, ਅੱਜ ਕੁਝ ਅਣਪਛਾਤੇ ਬੰਦੇ, ਅ, ਲਗਭਗ ਤਕਰੀਬਨ ਵੀਹ ਪੱਚੀ ਬੰਦੇ ਜਿਹੜੇ ਆ ਉਹ ਆਏ, ਜਿਨ੍ਹਾਂ ਦੇ ਵਿੱਚੋਂ ਕੁਝ ਜਣਿਆਂ ਨੇ ਜਿਹੜੇ ਸੀਗੇ ਮੂੰਹ ਬੰਨੇ ਸੀ ਔਰ ਕੁਝ ਬਹੁਤ ਸਾਰੇ ਜਿਹੜੇ ਆ ਉਹਨਾਂ ਨੇ ਹੱਥਾਂ ਦੇ ਵਿੱਚ ਕਿਰਪਾਨਾਂ ਵੀ ਫੜੀਆਂ ਹੋਈਆਂ ਸੀ। ਮੈਂ ਆਪਣੇ ਆਫਿਸ ਤੋਂ ਆ ਕੇ ਆਪਣੇ ਡਰਾਇੰਗ ਰੂਮ ਦੇ ਵਿੱਚ ਬੈਠਾ ਸੀਗਾ। ਇਸ ਦੌਰਾਨ ਹੀ ਜਿਹੜਾ ਵਾ ਮੈਨੂੰ ਪਤਾ ਲੱਗਾ ਕਿ ਪਿੱਛੇ ਗੱਡੀ ਦੇ ਜਿਹੜੇ ਆ ਅ, ਤੋੜ ਕੇ ਜਿਹੜੇ ਆ ਅ, ਅਣਪਛਾਤੇ ਜਿਹੜੇ ਲੋਕ ਆ ਉਹਨਾਂ ਨੇ ਆ ਕੇ ਜਿਹੜਾ ਹਮਲਾ ਕਰ ਦਿੱਤਾ।
ਬੀਤੇ ਦਿਨ ਅੰਮ੍ਰਿਤਸਰ ਵਿਖੇ ਡਾਕਟਰ ਸੁਭਾਸ਼ ਥੋਬਾ ਮਸੀਹ ਆਗੂ ਅਤੇ ਮੈਂਬਰ ਮਿਨੋਰਟੀ ਕਮਿਸ਼ਨ ਤੇ ਵੀਹ ਤੋਂ ਪੱਚੀ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਡਾਕਟਰ ਸੁਭਾਸ਼ ਥੋਬਾ ਨੇ ਦੱਸਿਆ ਕਿ ਉਹ ਕਿਸੇ ਸਮਾਗਮ ਤੋਂ ਅਜੇ ਘਰ ਵਾਪਸ ਪਰਤੇ ਹੀ ਸਨ ਅਤੇ ਕੁਝ ਗੁੰਡਿਆਂ ਨੇ ਆ ਕੇ ਉਹਨਾਂ ਦੀ ਗੱਡੀ ਵਰਨਾ ਦੀ ਭੰਨ ਤੋੜ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਦੋਂ ਉਹਨਾਂ ਨੂੰ ਘਰ ਵਿੱਚ ਪਤਾ ਲੱਗਾ ਤਾਂ ਉੱਚੀ ਨਾਲ ਰੌਲਾ ਪਾਉਂਦੇ ਹੋਏ ਵਾਪਸ ਭੱਜ ਗਏ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੈ। ਉਹਨਾਂ ਕਿਹਾ ਕਿ ਕੋਈ ਵੀ ਵਿਅਕਤੀ ਪਛਾਣ ਵਿੱਚ ਤਾਂ ਨਹੀਂ ਆਇਆ ਅਤੇ ਤੁਰੰਤ ਪ੍ਰਸ਼ਾਸਨ ਨੂੰ ਇਤਲਾਹ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਪਹੁੰਚ ਕੇ ਮੌਕਾ ਵੇਖਿਆ ਹੈ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅ, ਜੀ ਮੇਰਾ ਨਾਮ ਸੁਭਾਸ਼ ਮਸੀਹ ਥੋਬਾ, ਮੈਂਬਰ ਮਿਨੋਰਟੀ ਕਮਿਸ਼ਨ ਅ, ਬਤੌਰ ਜਿਹੜਾ ਕੰਮ ਕਰ ਰਿਹਾ ਵਾਂ।
ਕੀ ਹੋਇਆ ਤੁਹਾਡੇ ਅੱਜ?
ਅ, ਅੱਜ ਕੁਝ ਅਣਪਛਾਤੇ ਬੰਦੇ, ਅ, ਲਗਭਗ ਤਕਰੀਬਨ ਵੀਹ ਪੱਚੀ ਬੰਦੇ ਜਿਹੜੇ ਆ ਉਹ ਆਏ, ਜਿਨ੍ਹਾਂ ਦੇ ਵਿੱਚੋਂ ਕੁਝ ਜਣਿਆਂ ਨੇ ਜਿਹੜੇ ਸੀਗੇ ਮੂੰਹ ਬੰਨੇ ਸੀ ਔਰ ਕੁਝ ਬਹੁਤ ਸਾਰੇ ਜਿਹੜੇ ਆ ਉਹਨਾਂ ਨੇ ਹੱਥਾਂ ਦੇ ਵਿੱਚ ਕਿਰਪਾਨਾਂ ਵੀ ਫੜੀਆਂ ਹੋਈਆਂ ਸੀਗੀਆਂ। ਮੈਂ ਆਪਣੇ ਆਫਿਸ ਤੋਂ ਆ ਕੇ ਆਪਣੇ ਡਰਾਇੰਗ ਰੂਮ ਦੇ ਵਿੱਚ ਬੈਠਾ ਸੀਗਾ। ਇਸ ਦੌਰਾਨ ਹੀ ਜਿਹੜਾ ਵਾ ਮੈਨੂੰ ਪਤਾ ਲੱਗਾ ਕਿ ਪਿੱਛੇ ਗੱਡੀ ਦੇ ਜਿਹੜੇ ਆ ਅ, ਤੋੜ ਕੇ ਜਿਹੜੇ ਆ ਅ, ਅਣਪਛਾਤੇ ਜਿਹੜੇ ਲੋਕ ਆ ਉਹਨਾਂ ਨੇ ਆ ਕੇ ਜਿਹੜਾ ਹਮਲਾ ਕਰ ਦਿੱਤਾ।
ਕਿੰਨੇ ਦਾ ਸਮਾਂ ਸੀ?
ਹਾਂਜੀ,
ਟਾਈਮ ਕਿੰਨੇ ਦਾ ਸਮਾਂ?
ਟਾਈਮ ਹੈ ਤਕਰੀਬਨ ਇੱਕ ਘੰਟਾ ਪਹਿਲੇ ਦੀ, ਹੁਣ ਜੋ ਤੁਸੀਂ ਲਾਈਵ ਤੋਂ ਇੱਕ ਘੰਟਾ ਪਹਿਲੇ ਦੀ ਗੱਲ ਹੈ।
ਕੀ ਹੈ ਹਮਲਾ ਕਰਨ ਦਾ?
ਕਾਰਨ ਦੇਖੋ ਜੀ, ਅ, ਮੈਨੂੰ ਤੇ ਆਲਰੇਡੀ ਪਹਿਲੇ ਜਿਹੜੀਆਂ ਸੀਗੀਆਂ ਥ੍ਰੈਟ ਕਾਲ ਸੀਗੀਆਂ, ਮਾਨਯੋਗ ਏਡੀਜੀਪੀ ਸਿਕਿਉਰਿਟੀ ਵੱਲੋਂ ਵੀ ਜਿਹੜੀਆਂ ਮੈਂ ਮੇਰੀ ਸੀਪੀ ਸਾਹਿਬ ਉਹਨਾਂ ਨੂੰ ਜਿਹੜੀ ਆ ਵੈਰੀਫਿਕੇਸ਼ਨ ਵਾਸਤੇ ਆਏ ਸੀਗੀ ਥ੍ਰੈਟ ਕਾਲ ਦੀਆਂ। ਔਰ ਅ, ਇਸ ਦੇ ਦੌਰਾਨ ਜਿੱਦਾਂ ਜਿੱਦਾਂ ਵੀ ਮੈਨੂੰ ਥ੍ਰੈਟ ਕਾਲ, ਪਿਛਲੇ ਦਿਨੀ ਵੀ ਮੇਰਾ ਜੰਡਿਆਲਾ ਦੇ ਵਿੱਚ ਵੀ ਕੁਝ ਅਣਪਛਾਤੇ ਲੋਕਾਂ ਨੇ ਹਮਲਾ ਕੀਤਾ ਸੀਗਾ, ਮੈਂ ਪਿੱਛਾ ਕੀਤਾ ਸੀਗਾ, ਉਸ ਦੀ ਵੀ ਜਿਹੜੀ ਆ ਲਿਖਤੀ ਰੂਪ ਦੇ ਵਿੱਚ ਜਿਹੜਾ ਵਾ ਮਾਨਯੋਗ ਸੀਪੀ ਸਾਹਿਬ ਨੂੰ ਅਸੀਂ ਜਿਹੜੀ ਆ ਮਸੀਹ ਭਾਈਚਾਰੇ ਵਾਲੇ ਦੇ ਜਿੰਨੇ ਸਾਡੇ ਮਸੀਹ ਆਗੂ ਨੇ ਨਾਲ ਜਾ ਕੇ ਜਿਹੜਾ ਲਿਖਤੀ ਤੌਰ ਤੇ ਜਿਹੜਾ ਸੀਪੀ ਸਾਹਿਬ ਨੂੰ ਉਸ ਦੀ ਵੀ ਕੰਪਲੇਂਟ ਕੀਤੀ ਸੀ।
ਤੇ ਤੁਹਾਡੇ ਕੋਲ ਕੋਈ ਸੀਸੀਟੀਵੀ ਆਈ ਕੋਈ ਬੰਦਿਆਂ ਦੀ ਕੋਈ ਪਛਾਣ ਚ ਆਏ?
ਅ, ਦੇਖੋ, ਅ, ਅਜੇ ਤੱਕ ਤੇ ਬੰਦੇ ਜਿਹੜੇ ਪਹਿਚਾਣ 'ਚ ਨਹੀਂ ਆਏ। ਮੌਕੇ ਤੇ ਐਸਐਚਓ ਸਾਹਿਬ ਆਏ ਸੀਗੇ, ਏਸੀਪੀ ਸਾਹਿਬ ਨਾਲ ਵੀ ਗੱਲ ਹੋਈ ਆ। ਸੀਪੀ ਸਾਹਿਬ ਦੀ ਜਿਹੜਾ ਵਾ ਇਹ ਹੁਣ ਦਾ ਜਿਹੜਾ ਇਹ ਹਮਲਾ ਹੋਇਆ ਸੀ, ਮਾਨਯੋਗ ਸੀਪੀ ਸਾਹਿਬ ਦੀ ਜਿਹੜੀ ਆ ਨੌਲੇਜ ਦੇ ਵਿੱਚ, ਉਹਨਾਂ ਦੀ ਨਜ਼ਰਾਂ ਦੇ ਵਿੱਚ।
ਕੀ ਮੰਗ ਕਰਦੇ ਹੋ?
ਮੰਗ ਸਰ, ਅ, ਜਿੰਨੇ ਵੀ ਇਹ ਸ਼ਰਾਰਤੀ ਅਨਸਰ ਆ, ਜ- ਜ- ਆਪਣਾ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਜਾਵੇ।
ਜੇਕਰ ਨਹੀਂ ਮੰਗ ਵਗੈਰਾ ਪੂਰੀ ਹੁੰਦੀ ਜਾਂ ਨਹੀਂ ਹੁੰਦੀ ਫਿਰ?
ਜੇਕਰ ਨਹੀਂ ਮੰਗ ਤੇ ਅ, ਜਿਵੇਂ ਅ, ਮੈਂ ਸਰਕਾਰ ਦੇ ਵਿੱਚ ਨਾਲ ਦੇ ਨਾਲ ਸਭ ਤੋਂ ਪਹਿਲਾਂ ਮਸੀਹ ਭਾਈਚਾਰੇ ਦਾ ਨੁਮਾਇੰਦਾ ਮਨ- ਆਗੂ ਵੀ ਆ ਔਰ ਮਸੀਹ ਭਾਈਚਾਰੇ ਦੇ ਵਿੱਚ ਜਿਹੜੀ ਆ ਬ- ਬਹੁਤ ਤੇਜ਼ੀ ਦੇ ਨਾਲ ਜਿਹੜੀ ਆ ਇਹ ਹਮਲੇ ਜ- ਜਿਹੜਾ ਕੀਤਾ ਗਿਆ ਵਾ, ਉਸ ਦੀ ਜਿਹੜੀ ਆ ਨਿੰਦਾ ਪੁਰਜ਼ੋਰ ਜਿਹੜੀ ਕੀਤੀ ਜਾ ਰਹੀ ਆ।
ਮੈਂ ਈਸਾ ਦਾਸ ਟੋਨੀ
ਇਹ ਤਾਂ ਦੇਖੋ ਗੱਲ। ਹਾਂਜੀ।
ਮੈਂ ਈਸਾ ਦਾਸ ਟੋਨੀ। ਅੱਜ ਮੈਂ ਆਪਣੇ ਮੇਰੇ ਬਹੁਤ ਹੀ ਪਿਆਰੇ ਡਾਕਟਰ ਸੁਭਾਸ਼ ਥੋਬਾ ਜੀ, ਅੱਜ ਮੈਂ ਉਹਨਾਂ ਦੇ ਘਰ ਆਇਆ ਸੀ ਤੇ ਕਾਫੀ ਦੇਰ ਤੋਂ ਅਸੀਂ ਬੈਠੇ ਸੀ ਤੇ ਬਾਹਰ ਦੇਖਿਆ ਕਿ ਪੰਦਰਾਂ ਵੀਹ ਜਣੇ ਆਣ ਕੇ ਦੜਾ ਦੜ ਗੁੰਡਾਗਰਦੀ ਕਰਦੇ ਆਉਂਦਿਆਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ। ਔਰ ਅੱਜ ਦੇਖਣ ਨੂੰ ਮਿਲਿਆ ਕਿ ਸਰਕਾਰ ਦੇ ਵਿੱਚ ਨੁਮਾਇੰਦੇ ਹੋਣ ਦੇ ਬਾਵਜੂਦ ਵੀ ਇੰਨੀ ਗੁੰਡਾਗਰਦੀ ਇਸ ਸਰਕਾਰ ਦੇ ਵਿੱਚ ਫੈਲ ਗਈ ਆ ਕਿ ਕਿਸੇ ਵੀ ਗੁੰਡੇ ਨੂੰ ਕੋਈ ਅਸਰ ਨਹੀਂ ਹੈ, ਇਸ ਚੀਜ਼ ਦਾ ਡਰ ਨਹੀਂ ਹੈ ਕਿ ਮੈਂ ਕਿਸੇ ਦੇ ਇਲਾਕੇ ਦੇ ਵਿੱਚ, ਕਿਸੇ ਦੇ ਘਰ ਦੇ ਆਉਣ ਦੇ ਵਿੱਚ ਇੱਟ ਰੋੜੇ ਅੰਨ੍ਹੇਵਾਹ ਚਲਾਉਣੇ ਸ਼ੁਰੂ ਕਰ ਦਿੱਤੇ ਆ ਕਿ ਅਸੀਂ ਰੋਕਣ ਦੇ ਕਹਿਣ ਦੇ ਬਾਵਜੂਦ ਵੀ ਉਹ ਬੜਾ ਦੜ ਇਸ ਚੀਜ਼ ਨੂੰ ਤੋੜ ਭੰਨ ਕਰਕੇ ਤੇ ਆਵਾਜ਼ਾਂ ਮਾਰਦੇ ਰਹੇ ਤੇ ਉਹ ਭੱਜ ਗਏ ਅੱਗੇ ਤੋਂ ਲੱਗ ਕੇ।
ਕੀ ਵਜ੍ਹਾ ਮਾਰਦੇ ਸੀ, ਕਿਹੜੇ ਬੰਦੇ ਸੀ ਉਹ?
ਇਹ ਪਤਾ ਹੀ ਨਹੀਂ ਜੀ ਕੌਣ ਸੀ।
ਮੂੰਹ ਵਗੈਰਾ ਬੰਨੇ ਸੀ ਉਹਨਾਂ ਨੇ?
ਨਹੀਂ, ਮੂੰਹ ਵੀ ਖੁੱਲੇ ਸੀ ਬਿਲਕੁਲ।
ਉਹ ਪਛਾਣ ਹੋਈ ਬੰਦਿਆਂ ਦੀ?
ਇਹ ਬੰਦਿਆਂ ਦੀ ਹਜੇ ਤੱਕ ਤੇ ਕੋਈ ਪਛਾਣ ਨਹੀਂ ਹੋਈ ਤੇ ਇਤਲਾਹ ਦਿੱਤੀ ਆ ਇੰਚਾਰਜ ਸਾਹਿਬ ਨੂੰ, ਉਹ ਹੋ ਕੇ ਗਏ ਨੇ, ਇਸ ਮੌਕਾ ਦੇਖ ਕੇ ਗਏ ਨੇ ਔਰ ਦੱਸ ਰਹੇ ਨੇ ਕਿ ਜਿੰਨੇ ਵੀ ਲੋਕ ਜਿਹੜੇ ਇਹ ਗਲਤ ਅਨਸਰ ਨੇ, ਅਸੀਂ ਜਲਦੀ ਹੀ ਉਹਨਾਂ ਨੂੰ ਦੇਖਭਾਲ ਕਰਾਂਗੇ।
ਕਾਰਨ ਕੀ ਹੈ ਹਮਲਾ ਕਰਨ ਦਾ?
ਕਾਰਨ ਪਹਿਲੇ ਵੀ ਇੱਕ ਦੋ ਵਾਰੀ ਇਹਨਾਂ ਨੂੰ ਡਾਕਟਰ ਸਾਹਿਬ ਨੂੰ ਕੋਈ ਥ੍ਰੈਟ ਥਰੂ ਆਈ ਹੈ, ਲੇਕਿਨ ਅੱਜ ਦੇਖਣ ਨੂੰ ਮਿਲਿਆ ਕਿ ਉਹ ਸ਼ਰੇਆਮ ਹੀ ਓਪਨ ਹੋ ਕੇ ਆ ਗਏ ਨੇ ਔਰ ਉਹਨਾਂ ਦਾ ਚੀਜ਼ ਦਾ ਪਤਾ ਹੀ ਨਹੀਂ ਲੱਗਾ ਕੀ ਹੈ।
ਕਾਹਤੇ ਆਏ ਸੀ ਇਹ ਬੰਦੇ?
ਇਹ ਕੁਝ ਮੇਰੇ ਖਿਆਲ ਗੱਡੀਆਂ ਦੇਖਣ ਨੂੰ ਮਿਲੀਆਂ ਤੇ ਕੁਝ ਬਾਈਕ ਦੇ ਉੱਤੇ ਸੀ, ਇੱਥੋਂ ਤੱਕ ਤਾਂ ਪੈਦਲ ਹੀ ਦੇਖਣ ਨੂੰ ਮਿਲੇ ਆ।
ਹਥਿਆਰ ਹਥਿਆਰ ਵੀ ਸੀ ਉਹਨਾਂ ਕੋਲ?
ਸਾਡੇ ਦੇਖਣ 'ਚ ਤਾਂ ਨਹੀਂ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਕੋਈ ਸੀਸੀਟੀਵੀ ਹੈ ਇਹਨਾਂ ਦੀ?
ਦੇਖੋ ਜੀ, ਇਹ ਤਾਂ ਹੁਣ ਪ੍ਰਸ਼ਾਸਨ ਹੀ ਇਸ ਚੀਜ਼ ਨੂੰ ਨਿਕਾਲੇਗਾ, ਦੇਖੇਗਾ।
ਪੁਲਿਸ ਆਈ ਮੌਕੇ ਤੇ?
ਬਿਲਕੁਲ ਆਈਏ ਜੀ, ਉਹਨਾਂ ਨੇ ਦੱਸਿਆ ਹੈ ਕਿ ਅਸੀਂ ਦੇਖ ਕੇ ਕਢਵਾ ਕੇ ਜੋ ਵੀ ਇਹਦੇ ਕਾਰਵਾਈ ਬਣਦੀ ਹੋਏਗੀ ਉਹ ਕਰਾਂਗੇ।
ਕੀ ਕਿਹਾ ਪੁਲਿਸ ਵਾਲਿਆਂ ਨੇ? ਭਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੈਰੀ ਕੋਟਲੀ ਹੈ ਜੀ, ਮੈਂ ਇੱਕ ਕ੍ਰਿਸਚਨ ਸੋਸ਼ਲ ਵਰਕਰ ਹਾਂ ਤੇ ਅੱਜ ਸਾਡੇ ਬਹੁਤ ਰਿਸਪੈਕਟਡ ਡਾਕਟਰ ਸੁਭਾਸ਼ ਥੋਬਾ ਜੀ ਨੇ, ਮਿਨੋਰਟੀ ਕਮਿਸ਼ਨ ਦੇ ਮੈਂਬਰ ਨੇ, ਇਹਨਾਂ ਦੇ ਇੱਥੇ ਅੱਜ ਬੜੀ ਮੰਦਭਾਗੀ ਘਟਨਾ ਵੇਖਣ ਨੂੰ ਮਿਲੀ ਆ।
ਕੀ ਅੱਜ ਹੋਇਆ ਹੈ?
ਕੁਝ ਸ਼ਰਾਰਤੀ ਗੁੰਡਾ ਅਨਸਰ ਆਏ ਆ, ਗੱਡੀ 'ਚ ਆਏ ਲੈਸ ਹੋ ਕੇ ਸਾਰੇ ਇੱਟਾਂ ਰੋੜੇ ਇਹਨਾਂ ਦੀ ਗੱਡੀ ਤੇ ਚਲਾਉਣੇ ਸ਼ੁਰੂ ਕਰਤੇ ਆ। ਇਸ ਸੰਬੰਧ ਦੇ ਵਿੱਚ ਦੇਖੋ ਜੀ, ਆਪਾਂ ਪਹਿਲਾਂ ਵੀ ਸੀਪੀ ਸਾਹਿਬ ਨੂੰ ਵੀ ਤੇ ਹੋਰ ਵੀ ਜਿਹੜੇ ਵੱਡੇ ਪ੍ਰਸ਼ਾਸਨ ਦੇ ਅਫਸਰ ਨੇ ਉਹਨਾਂ ਨੂੰ ਵੀ ਮਿਲ ਕੇ ਰਿਕੁਐਸਟ ਪਾਈ ਸੀ ਕਿ ਇਹਨਾਂ ਦੀ ਸਿਕਿਉਰਿਟੀ ਨੂੰ ਹਨਾ ਅ, ਬਣਾਇਆ ਜਾਵੇ ਭਰੋਸੇਮੰਦ, ਤੇ ਚਲੋ ਉਦੋਂ ਨਹੀਂ ਸੁਣ ਸੁਣੀ ਉਹਨਾਂ ਨੇ। ਤੇ ਹੁਣ ਵੀ ਆਪਣੇ ਸਾਡੀ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਆ, ਇਹੋ ਹੀ ਬੇਨਤੀ ਆ ਕਿ ਇਹਨਾਂ ਦੀ ਆਪਣਾ ਸਿਕਿਉਰਿਟੀ ਨੂੰ ਭਰੋਸੇਮੰਦ ਬਣਾਇਆ ਜਾਵੇ ਡਾਕਟਰ ਸਾਹਿਬ ਦੀ।
ਹਮਲਾ ਕਰਨ ਦਾ ਕਾਰਨ ਕੀ ਹੈ?
ਇਹਨਾਂ ਨੂੰ ਪਹਿਲਾਂ ਵੀ ਕਾਫੀ ਦੇਰ ਤੋਂ ਨਾ ਥ੍ਰੈਟ ਕਾਲਸ ਆ ਰਹੇ ਸੀ, ਜੋ ਕਿ ਪੁਲਿਸ ਪ੍ਰਸ਼ਾਸਨ ਦੇ ਮਤਲਬ ਅ, ਅ, ਹੈਗੇ ਸੀ, ਨਜ਼ਰ 'ਚ ਹੈਗੇ ਸੀ, ਉਹਨਾਂ ਦੇ ਧਿਆਨ 'ਚ ਲਿਆਂਦੇ ਗਏ ਸੀ। ਪਹਿਲਾਂ ਐਪਲੀਕੇਸ਼ਨਾਂ ਵੀ ਦਿੱਤੀਆਂ ਸੀ ਉਹਨਾਂ ਨੂੰ, ਤੇ ਉਸ ਚੀਜ਼ ਵੱਲ ਇਹਨਾਂ ਨਹੀਂ ਧਿਆਨ ਦਿੱਤਾ ਗਿਆ ਉਹਨਾਂ ਵੱਲੋਂ। ਤੇ ਅਸੀਂ ਇਹੋ ਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇਹਨਾਂ ਦੀ ਸੁਰੱਖਿਆ ਵਧਾ ਕੇ ਇਹਨਾਂ ਨੂੰ ਅ, ਭਰੋਸੇਮੰਦ ਬਣਾਈ ਜਾਵੇ, ਇਹਨਾਂ ਦੀ ਸਿਕਿਉਰਿਟੀ ਸੇਫਟੀ।